ਦੇਸ਼ ਨੂੰ ਚੌਦ੍ਹਵੇਂ ਰਾਸ਼ਟਰਪਤੀ ਦੇ ਰੂਪ ਵਿੱਚ ਮਿਲੇ ਰਾਮਨਾਥ ਕੋਵਿੰਦ। ਐਨਡੀਏ ਉਮੀਦਵਾਰ ਰਾਮਨਾਥ ਕੋਵਿੰਦ ਨੂੰ ਕੁੱਲ ਸੱਤ ਲੱਖ ਦੋ ਹਜ਼ਾਰ ਚੁਤਾਲੀ ਵੋਟਾਂ ਦੇ ਨਾਲ ਮਿਲੇ ਛਿਆਹਠ ਫੀਸਦ ਵੋਟ। ਵਿਰੋਧੀ ਉਮੀਦਵਾਰ ਮੀਰਾ ਕੁਮਾਰ ਨੂੰ ਮਿਲੇ ਚੌਂਤੀ ਫੀਸਦ ਵੋਟ। ਪੰਜਾਬ ਵਿਧਾਨ ਸਭਾ ਵਿੱਚ ਕੋਵਿੰਦ ਨੂੰ ਪਈਆਂ ਸਿਰਫ ਅਠਾਰਾਂ ਵੋਟਾਂ, ਮੀਰਾ ਕੁਮਾਰ ਨੂੰ ਪਚਾਨਵੇਂ ਤੇ ਤਿੰਨ ਵੋਟਾਂ ਹੋਈਆਂ ਸੀ ਰੱਦ। ਰਾਮਨਾਥ ਕੋਵਿੰਦ ਨੇ ਕਿਹਾ, ਰਾਸ਼ਟਰਪਤੀ ਭਵਨ ਵਿੱਚ ਹਾਂ ਗਰੀਬਾਂ ਦਾ ਪ੍ਰਤੀਨਿਧ, ਇਹ ਅਹੁਦਾ ਮਿਲਣ ਬਾਰੇ ਕਦੇ ਨਹੀਂ ਸੋਚਿਆ ਸੀ।
आज देश में ऐसे कितने ही रामनाथ कोविंद होंगे जो इस समय बारिश में भीग रहे होंगे, कहीं खेती कर रहे होंगे, कहीं मजदूरी कर रहे होंगे, शाम को भोजन मिल जाए इसके लिए पसीना बहा रहे होंगे। आज मुझे उनसे कहना है कि परौंख गांव का रामनाथ कोविंद राष्ट्रपति भवन में उन्हीं का प्रतिनिधि बनकर जा रहा है।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ ਰਾਮਨਾਥ ਕੋਵਿੰਦ ਨੂੰ ਦਿੱਤੀ ਵਧਾਈ।
मैं उनको दिल की गहराइयों से मुबारकबाद देता हूं, बधाई देता हूं। ये देश के लिए एक बहुत अच्छा शगुन है कि बड़े काबिल आदमी, खास करके नीचे से जिन्होंने अपनी जिंदगी शुरू की है गरीबी से और अपनी मेहनत से, काबिलियत से, पढ़ाई से यहां तक पहुंचे।
ਮੌਜੂਦਾ ਰਾਸ਼ਟਰਪਤੀ ਪ੍ਰਣਬ ਮੁਖਰਜੀ ਦਾ ਕਾਰਜਕਾਲ ਚੌਵੀ ਜੁਲਾਈ ਨੂੰ ਖਤਮ ਹੋਵੇਗਾ। ਰਾਮਨਾਥ ਕੋਵਿੰਦ ਪੱਚੀ ਜੁਲਾਈ ਨੂੰ ਨਵੇਂ ਰਾਸ਼ਟਰਪਤੀ ਵਜੋਂ ਚੁੱਕਣਗੇ ਸਹੁੰ। ਇਸ ਵਾਰ ਦੋਵੇਂ ਧਿਰਾਂ ਨੇ ਮੈਦਾਨ ਵਿੱਚ ਉਤਾਰੇ ਸੀ ਦਲਿਤ ਉਮੀਦਵਾਰ। ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦਾ ਲੀਡਰ ਬਣਾਉਣ ਲਈ ਆਮ ਆਦਮੀ ਪਾਰਟੀ ਹਾਈ ਕਮਾਂਡ ਦੀ ਨਹੀਂ ਚੱਲੀ ਮਰਜ਼ੀ। ਪੰਜਾਬ ਦੇ ਜ਼ਿਆਦਾਤਰ ਵਿਧਾਇਕਾਂ ਨੇ ਸੁਖਪਾਲ ਸਿੰਘ ਖਹਿਰਾ ਦੇ ਨਾਂ ਤੇ ਲਾਈ ਮੋਹਰ। ਐਚ ਐਸ ਫੂਲਕਾ ਦੇ ਅਸਤੀਫੇ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਬਣੇ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਲੀਡਰ।
ਸਾਰੇ ਐਮਐਲਏ ਦੀ ਸਹਿਮਤੀ ਲਈ ਗਈ, ਕਿਉਂਕਿ ਪਾਰਟੀ 'ਚ ਇਨ ਇਨਰ ਪਾਰਟੀ ਡੈਮੋਕ੍ਰੇਸੀ ਜਿਹੜੀ ਹੈ, ਉਹਦੇ ਮੁਤਾਬਕ ਸੁਖਪਾਲ ਖਹਿਰਾ ਜੀ ਨੂੰ ਸਾਰਿਆਂ ਨੇ ਸਹਿਮਤ ਸਰਬਸੰਮਤੀ ਨਾਲ ਉਹਨਾਂ ਨੂੰ ਲੀਡਰ ਆਫ ਆਪੋਜੀਸ਼ਨ ਚੁਣਿਆ, ਕਿਉਂਕਿ ਫੂਲਕਾ ਜੀ ਇੱਕ ਮਿਸ਼ਨ ਤੇ ਜਿਹੜੇ ਤੇ ਲੱਗੇ ਨੇ, ਉਹ ਕਰਕੇ ਉਹਨਾਂ ਨੂੰ ਉਹ ਅਹੁਦਾ ਜਿਹੜਾ ਖਾਲੀ ਹੋਇਆ ਸੀ।
ਫੂਲਕਾ ਨੇ ਸੁਝਾਏ ਸੀ ਸੁਖਪਾਲ ਖਹਿਰਾ, ਕੰਵਰ ਸੰਧੂ ਤੇ ਅਮਨ ਅਰੋੜਾ ਦੇ ਨਾਂ। ਸੂਤਰਾਂ ਮੁਤਾਬਿਕ ਪਾਰਟੀ ਹਾਈਕਮਾਨ ਨੂੰ ਨਾ ਪਸੰਦ ਨੇ ਇਹ ਲੀਡਰ। ਵੱਡੀ ਜ਼ਿੰਮੇਵਾਰੀ ਮਿਲਣ ਤੇ ਖਹਿਰਾ ਨੇ ਪਾਰਟੀ ਦਾ ਕੀਤਾ ਧੰਨਵਾਦ, ਕਿਹਾ ਇਮਾਨਦਾਰੀ ਨਾਲ ਕੰਮ ਕਰਨ ਬਦਲੇ ਮਿਲਿਆ ਵੱਡਾ ਅਹੁਦਾ।
ਅੱਜ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏਜ਼ ਨੇ ਜੋ ਯੂਨੈਨਿਮਸਲੀ ਮੈਨੂੰ ਮੌਕਾ ਦਿੱਤਾ ਵਾ, ਮੈਂ ਆਪਣੇ ਸਤਿਕਾਰਯੋਗ ਭੈਣਾਂ ਭਰਾਵਾਂ ਐਮਐਲਏਜ਼ ਦਾ ਬਹੁਤ ਰਿਣੀ ਆ। ਨਾਲ ਨਾਲ ਮੈਂ ਰਿਣੀ ਆ ਸਰਦਾਰ ਸਿਮਰਜੀਤ ਸਿੰਘ ਬੈਂਸ ਅਤੇ ਸਰਦਾਰ ਬਲਵਿੰਦਰ ਸਿੰਘ ਬੈਂਸ, ਲੋਕ ਇਨਸਾਫ ਪਾਰਟੀ ਜੋ ਸਾਡਾ ਅਲਾਈਅੰਸ ਪਾਰਟਨਰ ਆ, ਉਹਨਾਂ ਨੇ ਵੀ ਬੜੀ ਡਟਵੀਂ ਲੜਾਈ ਦਿੱਤੀ ਆ ਪੰਜਾਬ ਦੀ ਵਿਧਾਨ ਸਭਾ, ਉਹਨਾਂ ਦਾ ਵੀ ਰਿਣੀ ਆ। ਅਤੇ ਇਸ ਤੋਂ ਅੱਗੇ ਮੈਂ ਵੋਲੰਟੀਅਰਸ ਜੋ ਪੰਜਾਬ ਦੇ ਨੇ ਸਾਡੇ, ਜੋ ਸਾਡੀ ਰੀੜ੍ਹ ਦੀ ਹੱਡੀ ਆ, ਜਿਸ ਢੰਗ ਦੇ ਨਾਲ ਉਹਨਾਂ ਨੇ ਆਵਾਜ਼ ਉਠਾਈ, ਮੈਂ ਉਹਨਾਂ ਸਮੁੱਚੇ ਸਾਰੇ ਪੰਜਾਬ ਦੇ ਵੋਲੰਟੀਅਰਸ ਦਾ ਬਹੁਤ ਬਹੁਤ ਰਿਣੀ ਆ।
ਸੂਬੇ ਦੇ ਕਿਸਾਨਾਂ ਦਾ ਕਰਜ਼ਾ ਮਾਫ ਕਰਵਾਉਣ ਲਈ ਕੇਂਦਰ ਕੋਲ ਪਹੁੰਚੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ। ਕੇਂਦਰੀ ਗ੍ਰਹਿ ਮੰਤਰੀ ਤੋਂ ਕਿਸਾਨਾਂ ਦੇ ਛੇ ਹਜ਼ਾਰ ਕਰੋੜ ਦੇ ਕਰਜ਼ੇ ਦਾ ਨਿਬੇੜਾ ਕਰਨ ਦੀ ਕੀਤੀ ਮੰਗ। ਕੈਪਟਨ ਨੇ ਅਰੁਣ ਜੇਤਲੀ ਨੂੰ ਸਮਝਾਉਂਦਿਆਂ ਕਿਹਾ, ਇਸ ਨਿਬੇੜੇ ਨਾਲ ਸੂਬੇ ਦੇ ਕਰਜ਼ਦਾਰ ਸਾਢੇ ਚਾਰ ਲੱਖ ਕਿਸਾਨਾਂ ਦਾ ਹੋਵੇਗਾ ਫਾਇਦਾ। ਕੇਂਦਰ ਸਰਕਾਰ ਦਖਲ ਦੇ ਕੇ ਆਰਬੀਆਈ ਨੂੰ ਛੇ ਹਜ਼ਾਰ ਕਰੋੜ ਦਾ ਕਰਜ਼ਾ ਮਿਆਦੀ ਕਰਜ਼ੇ ਵਿੱਚ ਬਦਲਣ ਲਈ ਦੇਵੇ ਨਿਰਦੇਸ਼। ਲੰਗਰ ਤੇ ਪ੍ਰਸ਼ਾਦ ਨੂੰ ਜੀਐਸਟੀ ਤੋਂ ਛੋਟ ਦੇਣ ਦੀ ਵੀ ਕੀਤੀ ਅਪੀਲ। ਪੰਜਾਬ ਦੇ ਏਟੀਐਮਜ਼ ਵਿੱਚ ਨਹੀਂ ਰੁਕ ਰਹੇ ਲੁਟੇਰਿਆਂ ਦੇ ਡਾਕੇ। ਕਪੂਰਥਲਾ ਦੇ ਸੁਲਤਾਨਪੁਰ ਲੋਧੀ ਵਿੱਚ ਨਕਾਬਪੋਸ਼ ਲੁਟੇਰਿਆਂ ਨੇ ਦਿਨ ਚੜ੍ਹੇ ਲੁੱਟੇ ਗਿਆਰਾਂ ਲੱਖ ਤਰਤਾਲੀ ਹਜ਼ਾਰ ਇੱਕ ਸੌ ਰੁਪਏ। ਗੈਸ ਕਟਰ ਦੀ ਮਦਦ ਨਾਲ ਮਹਿਜ਼ ਚੰਦ ਮਿੰਟਾਂ ਵਿੱਚ ਦਿੱਤਾ ਵਾਰਦਾਤ ਨੂੰ ਅੰਜਾਮ। ਸੀਸੀਟੀਵੀ ਵਿੱਚ ਕੈਦ ਹੋਣ ਨਾਲ ਪ੍ਰਤੱਖਦਰਸ਼ੀ ਦੀਆਂ ਅੱਖਾਂ ਵਿੱਚ ਵੀ ਕੈਦ ਹੋਇਆ ਲੁੱਟ ਦਾ ਵਾਕਿਆ। ਸੁਰੱਖਿਆ ਕਰਮੀ ਦੀ ਗੈਰ ਮੌਜੂਦਗੀ ਵਿੱਚ ਵਾਪਰੀ ਘਟਨਾ। ਬੀਤੇ ਦੋ ਹਫ਼ਤਿਆਂ ਵਿੱਚ ਲੁਟੇਰਿਆਂ ਨੇ ਪੰਜਾਬ ਵਿੱਚ ਲੁੱਟੇ ਚਾਰ ਏਟੀਐਮ।
ਮੇਰੇ ਮੋਟਰਾਂ ਨਾਲ ਹੀ ਆ ਮੰਡੀ ਦੇ, ਤੇ ਮੈਂ ਸਵੇਰੇ ਪੰਜ ਵੱਜ ਕੇ ਪੰਜਾਹ ਮਿੰਟ ਤੇ ਜਦੋਂ ਆਈ ਮੋਟਰਾਂ ਨੂੰ ਜਾਣ ਦਿਆ ਸੀਗਾ, ਉਦੋਂ ਕਟਰ ਦੇ ਨਾਲ ਆਪਣੇ ਗੈਸ ਬਿਲਡਿੰਗ ਨਾਲ ਵੱਢਣ ਦਿਆ ਸੀ ਏਟੀਐਮ ਨੂੰ। ਮੈਂ ਪਿੱਛੇ ਹਟ ਕੇ ਪੁਲਿਸ ਨੂੰ ਸੌ ਨੰਬਰ ਤੇ ਫੋਨ ਕੀਤਾ ਵਾ। ਇੰਨੇ ਚਿਰ ਨੂੰ ਦਸ ਮਿੰਟ ਹੋ ਗਏ ਪੁਲਿਸ ਨੂੰ ਇੱਥੇ ਆਉਂਦਿਆਂ। ਇੰਨੇ ਚਿਰ ਨੂੰ ਕਪੂਰਥਲੇ ਵੱਲ ਨੂੰ ਗੱਡੀ ਫਿਰ ਭਜਾ ਕੇ ਘਰ।
ਕਿੰਨੇ ਲੋਕ ਸੀਗੇ?
ਦੋ ਬੰਦੇ ਸੀ ਜੀ, ਦੋਵਾਂ ਨੇ ਦੋਵਾਂ ਨੇ ਮੂੰਹ ਬੱਧੇ ਹੋਏ ਸੀ ਕਾਲੇ ਕੱਪੜੇ ਨਾਲ।
ਅੱਛਾ ਜੀ, ਕੋਈ ਉਹਨਾਂ ਦੇ ਚਿਹਰੇ ਚੁਹਰੇ ਪਹਿਚਾਣੇ ਹੋ?
ਮੇਰੇ ਸਾਹਮਣੇ ਹੋਇਆ ਸਾਰਾ ਜੀ ਇਹ।
ਗੁੜੀਆ ਗੈਂਗ ਰੇਪ ਕੇਸ ਵਿੱਚ ਅੱਜ ਬੀਜੇਪੀ ਦੇ ਸ਼ਿਮਲਾ ਬੰਦ ਦਾ ਲੋਕਾਂ ਨੇ ਕੀਤਾ ਸਮਰਥਨ। ਸ਼ਹਿਰ ਵਿੱਚ ਲੋਕਾਂ ਨੇ ਥਾਂ-ਥਾਂ ਤੇ ਕੀਤਾ ਚੱਕਾ ਜਾਮ। ਕੌਮੀ ਸ਼ਾਹਰਾਹ ਪੰਜ ਤੇ ਆਵਾਜਾਈ ਰਹੀ ਠੱਪ, ਸੜਕਾਂ ਤੇ ਲੱਗੇ ਲੰਬੇ ਜਾਮ। ਸ਼ਿਮਲਾ ਵਪਾਰ ਮੰਡਲ ਨੇ ਵੀ ਕੀਤਾ ਸੀ ਬੰਦ ਦਾ ਐਲਾਨ। ਸ਼ਹਿਰ ਦੇ ਸਾਰੇ ਵਪਾਰਕ ਅਦਾਰੇ ਰਹੇ ਬੰਦ। ਸੁਰੱਖਿਆ ਦੇ ਮੱਦੇਨਜ਼ਰ ਸ਼ਹਿਰ ਵਿੱਚ ਚੱਪੇ-ਚੱਪੇ ਤੇ ਪੁਲਿਸ ਰਹੀ ਤੈਨਾਤ। ਗੈਂਗਰੇਪ ਦੇ ਅਸਲ ਦੋਸ਼ੀਆਂ ਨੂੰ ਫੜਨ ਲਈ ਸ਼ਿਮਲਾ ਵਿੱਚ ਤੇਜ਼ ਹੋ ਰਹੇ ਨੇ ਰੋਸ ਪ੍ਰਦਰਸ਼ਨ।
आरोपियों को बदल करके नए आरोपी जो है वो पैदा कर देते हैं। ऐसी पुलिस के आईजी और एसपी को जो है इनाम दिया जाना चाहिए और उनको जो है वो एफआईआर दर्ज होकर के उनके खिलाफ केस जो है वो बनाया जाना चाहिए।
जो बंद की कॉल भारतीय जनता पार्टी ने दी थी, उसका पूरा समर्थन मिला है। मेरा एक आग्रह रहेगा सभी से कि कृपया शांत रहें, सरकारी या निजी संपत्ति को कोई नुकसान ना पहुंचाए।
ਪੰਜਾਬ ਦੀ ਹਰ ਵੱਡੀ ਖਬਰ ਲਈ ਤੁਸੀਂ ਲਗਾਤਾਰ ਦੇਖਦੇ ਰਹੋ ABP ਸਾਂਝਾ।